ਹਾਂਜੀ, ਇਹ ਵਾਲੇ ਸ਼ਿਮਰ ਦੇ ਸੂਟ ਰਹਿਣਗੇ, ਨਾਲ ਪਲੇਨ ਬਾਟਮ ਰਹੇਗੀ, ਨਾਲ ਇਹਨਾਂ ਦੇ ਦੁਪੱਟੇ ਦੇ ਉੱਪਰ ਪ੍ਰੋਪਰ ਲੈਸ ਲੱਗੀ ਹੋਈ ਹੈ, ਪਿਓਰ ਦਾ ਦੁਪੱਟਾ ਰਹੇਗਾ। ਇਹ ਵਾਲੇ ਨੈਚੁਰਲ ਕਰੇਪ ਦੇ ਸੂਟ ਨੇ, ਫੁੱਲ ਹੈਵੀ ਬਾਜ਼ੂ ਰਹੇਗੀ ਤੇ ਨਾਲ ਲੈਸਾਂ ਨਾਲ ਦੁਪੱਟਾ ਡਿਜ਼ਾਈਨ ਕੀਤਾ ਹੋਇਆ ਚਿਨੌਨ ਦਾ। ਇਹ ਵੈਲਵਟ ਦਾ ਸੂਟ ਹੈ ਜੀ। ਆਪਾਂ ਅੱਜ ਵਾਲੀ ਵੀਡੀਓ ਦੇ ਵਿੱਚ ਮਸਲੀਨ ਕਾਟਨ ਦੇ ਸੂਟ ਲੈ ਕੇ ਆਏ ਹਾਂ, ਜਿਨ੍ਹਾਂ ਦੇ ਨਾਲ ਫੁੱਲ ਪਿਓਰ ਦੇ ਦੁਪੱਟੇ ਰਹਿਣਗੇ। ਵੀਡੀਓ ਸਕਿਪ ਨਾ ਕਰਿਓ। ਇਹ ਵਾਲਾ ਕਾਟਨ ਦਾ ਸੂਟ ਰਹੇਗਾ, ਨੈਕ ਵਰਕ ਨਾਲ ਦੁਪੱਟਾ। ਇਹਦੀ shirt front and back full embroidery ਰਹੇਗੀ, ਟੈਬੀ ਦੀ ਬਾਟਮ ਰਹੇਗੀ, ਨਾਲ ਸੌਫਟ ਔਰਗੈਂਜ਼ਾ ਦਾ ਦੁਪੱਟਾ। ਸ਼ਿਪਿੰਗ ਫ੍ਰੀ ਹੈ ਜੀ, ਆਪਣੇ ਆਲ ਇੰਡੀਆ ਦੇ ਵਿੱਚ ਆਪਣੇ ਸੂਟਾਂ ਦੀ ਸ਼ਿਪਿੰਗ ਫ੍ਰੀ ਹੈ। ਇਹ ਵਾਲਾ ਗਿਲਾਸ ਔਰਗੈਂਜ਼ਾ ਦੇ ਸੂਟ ਬਣਿਆ ਹੋਇਆ ਤੇ ਇਹ ਵਾਲੇ ਸੂਟ ਆਉਣਗੇ ਜੀ ਕਾਟਨ ਦੇ ਤੇ ਇਹਨਾਂ ਦੇ ਪ੍ਰੋਪਰ ਲੈਸਾਂ ਲੱਗੀਆਂ ਹੋਈਆਂ ਨੇ, ਦੁਪੱਟਾ ਫੁੱਲ ਪਿਓਰ ਦਾ ਰਹੇਗਾ ਤੇ ਤੁਸੀਂ ਇਹਨਾਂ ਨੂੰ ਵੀ ਆਰਡਰ ਕਰ ਸਕਦੇ ਹੋ। ਇਹ ਵਾਲੇ ਸੂਟ ਰਹਿਣਗੇ ਜੀ ਮਸਲੀਨ ਕਾਟਨ ਦੇ ਤੇ ਤੁਸੀਂ 5 ਮੀਟਰ ਦਾ ਸੂਟ ਰਹੇਗਾ, ਨਾਲ ਫੁੱਲ ਪਿਓਰ ਦਾ ਦੁਪੱਟਾ ਰਹੇਗਾ। ਦੁਪੱਟੇ ਦੇ ਉੱਪਰ ਵੀ ਪ੍ਰੋਪਰ ਲੈਸ ਲੱਗੀ ਹੋਈ ਹੈ। ਗਰਮੀਆਂ ਵਾਸਤੇ ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਹੈ, ਸ਼ਿਪਿੰਗ ਫ੍ਰੀ ਹੈ ਤੇ ਤੁਸੀਂ ਫੋਰਨ ਕੰਟਰੀਆਂ ਦੇ ਵਿੱਚ ਵੀ ਸੂਟ ਸਾਡੇ ਤੋਂ ਮੰਗਵਾ ਸਕਦੇ ਹੋ ਸਟਿਚ ਕਰਕੇ, ਤੇ ਆਪਾਂ ਇਹ ਸੂਟ ਸੈਂਡ ਕਰਾਂਗੇ ਤੁਹਾਨੂੰ। ਤੇ ਆਰਡਰ ਕਰਨ ਲਈ ਮੇਰਾ WhatsApp number ਦਿੱਤਾ ਹੁੰਦਾ ਜੀ, ਉਸ ਨੰਬਰ 'ਤੇ ਤੁਸੀਂ ਸੂਟ ਦਾ ਸਕਰੀਨਸ਼ੋਟ ਲੈ ਕੇ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ 'ਤੇ। ਐਡਰੈਸ ਐਂਡ ਪੇਮੈਂਟ ਪਹਿਲਾਂ ਸੈਂਡ ਕਰਕੇ ਸੂਟਾਂ ਦਾ ਆਰਡਰ ਦੇ ਸਕਦੇ ਹੋ ਤੁਸੀਂ। ਅਗਰ ਵੀਡੀਓ ਕਿਸੇ ਵੀ ਰੀਜ਼ਨ ਕਰਕੇ ਵਧੀਆ ਲੱਗਦੀ ਹੈ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। Thank you so much.